ਆਖਦੇ ਨੇ ਕਿ ਘਰ ਦਾ ਭੇਤੀ ਜਦੋਂ ਲੰਕਾ ਢਾਉਣ ਤੇ ਆਉਂਦਾ ਤਾਂ ਫਿਰ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਕਰ ਦਿੰਦਾ। ਅਜਿਹੀ ਹਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਹੋਇਆ। ਸੁਖਬੀਰ ਸਿੰਘ ਬਾਦਲ ਦੀਆਂ ਉਹ ਗੱਲਾਂ ਹੁਣ ਬਾਹਰ ਆਉਣ ਲੱਗ ਗਈਆਂ ਨੇ ਜਿਹੜੀਆਂ ਗੱਲਾਂ ਤੁਹਾਡੇ ਕੰਨਾਂ ਤੱਕ ਕਦੇ ਪਹੁੰਚੀਆਂ ਹੀ ਨਹੀਂ। ਸੁਖਬੀਰ ਸਿੰਘ ਬਾਦਲ ਦੇ ਅੱਤ ਕਰੀਬੀ ਰਹੇ ਵਿਅਕਤੀ ਦੇ ਵੱਲੋਂ ਡੇਰਾ ਸੱਚਾ ਸੌਦਾ ਨੂੰ ਮਾਫੀ ਦਿੱਤੇ ਜਾਣ ਦੀਆਂ ਗੱਲਾਂ ਜਿਹੜੀਆਂ ਨੇ ਹੁਣ ਉਹ ਖੁੱਲ੍ਹੇਆਮ ਕੀਤੀਆਂ ਜਾ ਰਹੀਆਂ ਨੇ। ਕਿਵੇਂ ਸੁਖਬੀਰ ਸਿੰਘ ਬਾਦਲ ਨੇ ਇਸ ਮਾਮਲੇ ਦੇ ਵਿੱਚ ਭੰਗੜੇ ਪਾ ਕੇ ਖੁਸ਼ੀਆਂ ਮਨਾਈਆਂ, ਇਹ ਵੀ ਗੱਲਾਂ ਹੁਣ ਬਾਹਰ ਆਉਣ ਲੱਗ ਗਈਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਸਾਬਕਾ ਸਿੱਖਿਆ ਮੰਤਰੀ ਤੇ ਜਲੰਧਰ ਛਾਉਣੀ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਇੱਕ ਵੱਡਾ ਖੁਲਾਸਾ ਕੀਤਾ। ਪ੍ਰਗਟ ਸਿੰਘ ਬਾਰੇ ਜਾਂਦਿਆਂ ਜਾਂਦਿਆਂ ਮੈਂ ਤੁਹਾਨੂੰ ਦੱਸ ਦਵਾਂ ਕਿ ਪ੍ਰਗਟ ਸਿੰਘ ਜਦੋਂ ਪੰਜਾਬ ਦੇ ਖੇਡ ਵਿਭਾਗ 'ਚ ਡਾਇਰੈਕਟਰ ਹੁੰਦੇ ਸੀ, ਉਸ ਸਮੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਕਿਸੇ ਤੋਂ ਲੁਕੀਆਂ ਛਿਪੀਆਂ ਕਦੇ ਵੀ ਨਹੀਂ ਰਹੀਆਂ। ਉਸ ਤੋਂ ਬਾਅਦ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਹੀ ਸਿਆਸਤ 'ਚ ਲਿਆਉਣ ਵਾਲੇ ਸੀ ਤੇ ਦੋ ਹਜ਼ਾਰ ਬਾਰਾਂ 'ਚ ਜਲੰਧਰ ਛਾਉਣੀ ਤੋਂ ਹੀ ਉਹਨਾਂ ਨੂੰ ਅਕਾਲੀ ਦਲ ਦੇ ਟਿਕਟ ਦੇ ਕੇ ਵਿਧਾਇਕ ਬਣਾਇਆ ਗਿਆ। ਹੁਣ ਪ੍ਰਗਟ ਸਿੰਘ ਨੇ ਇਹ ਗੱਲ ਸਾਫ਼ ਕਰਤੀ ਹੈ ਕਿ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀ ਦਿਵਾਉਣੀ ਜਥੇਦਾਰਾਂ ਤੋਂ ਅਤੇ ਉਸ ਦੇ ਖੁਸ਼ੀ 'ਚ ਭੰਗੜੇ ਪਾਉਣੇ ਜਿਹੜਾ ਉਹ ਕਿਸ ਤਰ੍ਹਾਂ ਨਾਲ ਵਾਪਰੇ ਨੇ। ਡੇਰਾ ਸੱਚਾ ਸੌਦਾ ਸਾਧ ਦੀ ਮਾਫੀ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਕਈ ਖੁਲਾਸੇ ਹੋ ਚੁੱਕੇ ਨੇ, ਪਰ ਪ੍ਰਗਟ ਸਿੰਘ ਵਾਲਾ ਖੁਲਾਸਾ ਇਸ ਕਰਕੇ ਅਹਿਮ ਹੈ ਕਿ ਪ੍ਰਗਟ ਸਿੰਘ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ ਜਿਸ ਮੀਟਿੰਗ ਦੇ ਵਿੱਚ ਇਹ ਗੱਲਾਂ ਹੋਈਆਂ। ਬਕੌਲ ਪ੍ਰਗਟ ਸਿੰਘ ਕਹਿੰਦੇ ਆ ਕਿ ਜਦੋਂ ਡੇਰਾ ਸੱਚਾ ਸੌਦਾ ਨੂੰ ਮਾਫੀ ਦਾ ਕੰਮ ਚੱਲ ਰਿਹਾ ਸੀ ਤਾਂ ਐਸੀ ਕੁਝ ਲੋਕ ਮੁੱਖ ਮੰਤਰੀ ਉਸ ਵੇਲੇ ਦੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰੀ ਰਿਹਾਇਸ਼ ਤੇ ਮੌਜੂਦ ਸੀ। ਉਸ ਸਮੇਂ ਡਾਕਟਰ ਦਲਜੀਤ ਸਿੰਘ ਚੀਮਾ ਦੇ ਨਾਲ ਸੁਖਬੀਰ ਸਿੰਘ ਬਾਦਲ ਮੀਟਿੰਗ 'ਚ ਆਉਂਦੇ ਨੇ, ਆ ਕੇ ਕਹਿੰਦੇ ਨੇ ਕਿ ਵੀ ਇੱਕ ਖੁਸ਼ਖਬਰੀ ਹੈ। ਜਦੋਂ ਉਹਨਾਂ ਨੂੰ ਮੋੜਵੇਂ ਜਵਾਬ 'ਚ ਪੁੱਛਿਆ ਜਾਂਦਾ ਹੈ ਕਿ ਭਾਈ ਖੁਸ਼ਖਬਰੀ ਕੀ ਹੈ, ਤਾਂ ਉਹ ਕਹਿ ਦਿੰਦੇ ਨੇ ਕਿ ਜਥੇਦਾਰ ਨੇ ਜਿਹੜੇ ਉਹ ਇਸ ਗੱਲ ਤੇ ਸਹਿਮਤ ਹੋ ਗਏ ਨੇ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਜਿਹੜੀ ਹੈ ਉਹ ਮੁਆਫੀ ਦੇ ਦਿੱਤੀ ਜਾਵੇ। ਇਹ ਖੁਸ਼ਖਬਰੀ ਲੈ ਕੇ ਆਉਂਦੇ ਨੇ। ਜਾਣੀ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਕਿੱਡੀ ਖੁਸ਼ੀ ਸੀ, ਕਿੰਨਾ ਉਹਨਾਂ ਨੂੰ ਉਤਸ਼ਾਹ ਸੀ ਇਸ ਮਾਮਲੇ 'ਚ, ਕਿੰਨੀ ਸ਼ਿੱਦਤ ਦੇ ਨਾਲ ਇਸ ਮਾਮਲੇ 'ਚ ਕੰਮ ਕਰ ਰਹੇ ਸੀ। ਉਹ ਜਿਹੜਾ ਕੁਝ ਹੋਇਆ ਉਸ ਸਮੇਂ ਕਿ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਜਿਹੜੀ ਆ ਮਾਫੀ ਦੇਣਾ ਸੁਖਬੀਰ ਸਿੰਘ ਬਾਦਲ ਲਈ ਕਿੱਡਾ ਵੱਡਾ ਕੰਮ ਸੀ, ਕਿੱਡੀ ਖੁਸ਼ੀ ਭਰੀ ਗੱਲ ਸੀ। ਇਹ ਗੱਲ ਹੁਣ ਪ੍ਰਗਟ ਸਿੰਘ ਨੇ ਦੱਸੀ ਹੈ। ਪ੍ਰਗਟ ਸਿੰਘ ਨੇ ਇਹ ਗੱਲ ਜਦੋਂ ਦੱਸੀ ਤਾਂ ਉਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਸੀ। ਦੇਖੋ, ਇਹ ਗੱਲਾਂ ਤਾਂ ਪਹਿਲਾਂ ਵੀ ਹੋਈਆਂ, ਜਥੇਦਾਰ ਗੁਰਮੁਖ ਸਿੰਘ ਨੇ ਵੀ ਇਹ ਗੱਲਾਂ ਕੀਤੀਆਂ, ਹੋਰ ਬਹੁਤ ਸਾਰੇ ਲੋਕਾਂ ਨੇ ਇਹ ਗੱਲਾਂ ਕੀਤੀਆਂ, ਪਰ ਜਦੋਂ ਤੁਹਾਡਾ ਕੋਈ ਕਰੀਬੀ ਰਿਹਾ ਤੇ ਖਾਸ ਕਰਕੇ ਉਸ ਘਟਨਾ ਦਾ ਚਸ਼ਮਦੀਦ ਇਹ ਗੱਲ ਦੱਸਦਾ ਤਾਂ ਹੈਰਾਨੀ ਹੁੰਦੀ ਹੈ। ਜਿਸ ਅੰਦਾਜ਼ 'ਚ ਪ੍ਰਗਟ ਸਿੰਘ ਨੇ ਇਸ ਗੱਲ ਨੂੰ ਬਿਆਨ ਕੀਤਾ ਹੈ ਕਿ ਖੁਸ਼ਖਬਰੀ ਲੈ ਕੇ ਆਏ ਨੇ ਸੁਖਬੀਰ ਬਾਦਲ ਤੇ ਡਾਕਟਰ ਦਲਜੀਤ ਚੀਮਾ, ਇਹ ਹੁਣ ਵੱਡੀ ਗੱਲ ਹੈ ਕਿ ਇਹਨਾਂ ਨੂੰ ਕਾਹਦੀ ਖੁਸ਼ੀ ਸੀ, ਇਹ ਖੁਸ਼ੀਆਂ ਕਿਉਂ ਮਨਾ ਰਹੇ ਸੀ।
ਦਲਜੀਤ ਸਿੰਘ ਡਾਕਟਰ ਦਲਜੀਤ ਚੀਮਾ ਬੜੇ ਸੁਲਝੇ ਹੋਏ ਸਿਆਸਤਦਾਨਾਂ 'ਚ ਮੰਨੇ ਜਾਂਦੇ, ਉਹ ਵੀ ਖੁਸ਼ੀ ਮਨਾ ਰਹੇ ਸੀ। ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮੁਆਫੀ ਦੇ ਕੇ ਕੀ ਖੁਸ਼ਖਬਰੀ ਮਿਲ ਜਾਣੀ ਸੀ, ਕੀ ਜਿਹੜਾ ਉਹ ਅਕਾਲੀ ਦਲ ਨੇ ਹਾਸਲ ਕਰ ਲੈਣਾ ਸੀ? ਕੁਝ ਵੋਟਾਂ, ਇੱਕ ਅੱਧੇ ਹਲਕੇ 'ਚ ਜਿੱਤਣ ਦੀ ਸਥਿਤੀ 'ਚ ਆ ਜਾਣਾ ਸੀ। ਜਿੱਤ ਤਾਂ ਫਿਰ ਵੀ ਨਹੀਂ ਹੋਈ। ਸਿਰਫ ਪਰਮਿੰਦਰ ਸਿੰਘ ਢੀਂਡਸਾ ਨੂੰ ਛੱਡ ਦਈਏ ਤੇ ਸੁਖਬੀਰ ਸਿੰਘ ਬਾਦਲ ਨੂੰ ਛੱਡ ਦਈਏ ਤਾਂ ਕਿਸੇ ਦੀ ਕੋਈ ਜਿੱਤ ਨਹੀਂ ਹੋਈ ਅਕਾਲੀ ਦਲ ਦੀ ਉਸ ਉਹਨਾਂ ਚੋਣਾਂ ਦੇ ਵਿੱਚ। ਤਾਂ ਇਹ ਅਹਿਮ ਗੱਲ ਹੈ ਕਿ ਅਕਾਲੀ ਦਲ ਕਿੱਥੇ ਜਾਂਦਾ ਹੋਇਆ ਵਿਖਾਈ ਦੇ ਰਿਹਾ, ਸੁਖਬੀਰ ਸਿੰਘ ਬਾਦਲ ਭੰਗੜੇ ਕਿਸ ਖੁਸ਼ੀ 'ਚ ਪਾ ਰਹੇ ਨੇ ਟੇਢੇ ਤਰੀਕੇ ਨਾਲ। ਦੇਖੋ, ਸੱਚੇ ਪਾਤਸ਼ਾਹ ਵਾਹਿਗੁਰੂ ਬਖਸ਼ਣਹਾਰ ਨੇ, ਉਹ ਬਖਸ਼ਦੇ ਨੇ। ਜੇ ਡੇਰਾ ਸੱਚਾ ਸੌਦਾ ਦਾ ਸਾਧ ਸੱਚੇ ਮਨੋਂ ਆਉਂਦਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਆਪਣੀ ਗਲਤੀ ਦੀ ਖਿਮਾ ਜਾਚਨਾ ਕਰਦਾ, ਜਥੇਦਾਰਾਂ ਵੱਲੋਂ ਉਹਨੂੰ ਤਨਖਾਹ ਲਾਈ ਜਾਂਦੀ ਨਾ ਲਾਈ ਜਾਂਦੀ ਅਲੱਗਾ ਗੱਲ ਸੀ, ਪਰ ਉਹ ਆ ਕੇ ਸੱਚੇ ਦਿਲੋਂ ਗਲ 'ਚ ਪਰਨਾ ਪਾ ਕੇ ਵਾਹਿਗੁਰੂ ਤੋਂ ਇਹ ਗੱਲ ਕਹਿੰਦਾ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ, ਜੋ ਮੇਰੇ ਤੋਂ ਬੱਜਰ ਗਲਤੀਆਂ ਭੁੱਲਾਂ ਖਿਮਾ ਹੋਈਆਂ ਨੇ ਉਹਨਾਂ ਨੂੰ ਬਖਸ਼ਿਆ ਜਾਵੇ, ਤਾਂ ਉਹ ਅਲੱਗਾ ਗੱਲ ਸੀ। ਚੋਰ ਮੋਰੀ ਦੇ ਰਾਹੀਂ ਜਥੇਦਾਰਾਂ ਤੋਂ ਮਾਫੀ ਮੰਗਾਉਣੀ, ਸੁਖਬੀਰ ਸਿੰਘ ਬਾਦਲ ਪੰਜਾਬ ਨੂੰ ਕਿਸ ਸਿਆਸਤ ਵੱਲ ਧੱਕਣਾ ਚਾਹੁੰਦੇ ਸੀ? ਕੀ ਸੁਖਬੀਰ ਸਿੰਘ ਬਾਦਲ ਅੱਜ ਜੋ ਕਹਿ ਰਹੇ ਨੇ ਕਿ ਬਾਗੀ ਭਾਜਪਾਈਆਂ ਦੇ ਇਸ਼ਾਰੇ ਤੇ ਨੱਚ ਰਹੇ ਨੇ, ਤਾਂ ਫਿਰ ਸੁਖਬੀਰ ਸਿੰਘ ਬਾਦਲ ਕਿਸ ਦੇ ਇਸ਼ਾਰੇ ਤੇ ਇਹ ਸਾਰਾ ਕੁਝ ਕਰ ਰਹੇ ਸੀ? ਕੀ ਸੁਖਬੀਰ ਸਿੰਘ ਬਾਦਲ ਦੇ ਸਿਰ ਦੇ ਉੱਤੇ ਸੱਤਾ ਦਾ ਨਸ਼ਾ ਇਸ ਪ੍ਰਕਾਰ ਚੜ੍ਹ ਕੇ ਬੋਲ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਗੁਰਮਰਿਆਦਾ, ਸੰਗਤ ਦੀ ਭਾਵਨਾ ਅਤੇ ਜਿਹੜਾ ਪੰਜਾਬ ਦੀ ਤਸੀਰ ਦਾ ਪਤਾ ਨਹੀਂ ਸੀ? ਸੁਖਬੀਰ ਸਿੰਘ ਬਾਦਲ ਉਹਨਾਂ ਦਿਨਾਂ ਦੇ ਵਿੱਚ ਸੱਤਾ ਦੇ ਹੰਕਾਰ ਤੇ ਨਸ਼ੇ 'ਚ ਇੰਨੇ ਕੁ ਜ਼ਿਆਦਾ ਚੂਰ ਸੀ ਕਿ ਉਹਨਾਂ ਨੂੰ ਸਾਰੇ ਪਾਗਲ ਲੱਗਦੇ ਸੀ। ਉਹਨਾਂ ਨੂੰ ਸਵਾਲ ਕਰਨ ਵਾਲੇ ਪੱਤਰਕਾਰ ਪਾਗਲ ਲੱਗਦੇ ਸੀ, ਉਹਨਾਂ ਨੂੰ ਸਲਾਹ ਦੇਣ ਵਾਲੇ ਜਿਹੜੇ ਚਿੰਤਕ ਨੇ ਉਹ ਪਾਗਲ ਲੱਗਦੇ ਸੀ, ਕਿਸਾਨ ਉਹਨਾਂ ਨੂੰ ਨਕਸਲਵਾਦੀ ਲੱਗਦੇ ਸੀ। ਇਹ ਸਾਰੀਆਂ ਚੀਜ਼ਾਂ ਸੁਖਬੀਰ ਸਿੰਘ ਬਾਦਲ ਦੇ ਰਾਜ 'ਚ ਵੇਖੀਆਂ ਗਈਆਂ ਨੇ। ਸੁਖਬੀਰ ਸਿੰਘ ਬਾਦਲ ਨੇ ਜਿਸ ਪ੍ਰਕਾਰ ਡੇਰਾ ਸੱਚਾ ਸੌਦਾ ਨੂੰ ਮਾਫੀ ਮੰਗਾਈ, ਜਿਸ ਪ੍ਰਕਾਰ ਇਹ ਸਾਰਾ ਘਟਨਾਕ੍ਰਮ ਚੱਲਿਆ, ਉਸ ਤੋਂ ਬਾਅਦ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਇਹ ਸੁਖਬੀਰ ਸਿੰਘ ਬਾਦਲ ਦੀ ਘਟੀਆ ਸਿਆਸਤ ਤੇ ਬੇਸਮਝੀ ਦਾ ਨਤੀਜਾ ਹੀ ਸਨ ਕਿ ਉਹਨਾਂ ਨੂੰ ਸਿਆਸਤ ਦਾ ਪਤਾ ਹੀ ਨਹੀਂ ਸੀ ਕਿ ਸਿਆਸਤ ਕਿਸ ਭਾਅ ਵਿਕਦੀ ਹੈ ਤੇ ਕਿਵੇਂ ਕੀਤੀ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਇੱਕ ਮੈਨੇਜਰ ਜ਼ਰੂਰ ਹੋ ਸਕਦੇ ਹੈ, ਮੈਂ ਅੱਜ ਤੱਕ ਇਹ ਠੋਕ ਕੇ ਗੱਲ ਕਹਿ ਸਕਦਾ ਕਿ ਸੁਖਬੀਰ ਸਿੰਘ ਬਾਦਲ ਇੱਕ ਪੋਲੀਟੀਕਲ ਮੈਨੇਜਰ ਹੋ ਸਕਦੇ ਹੈ, ਪਰ ਉਹ ਪੋਲੀਟੀਸ਼ੀਅਨ ਨਹੀਂ ਹੈਗੇ। ਇਸੇ ਨਾਲ ਇਹ ਵੀ ਹੈ ਕਿ ਅਕਾਲੀ ਦਲ ਬੇਸ਼ੱਕ ਕਮਜ਼ੋਰ ਹੋਇਆ, ਪਰ ਅਕਾਲੀ ਦਲ ਨੂੰ ਬਚਾਉਣ ਦੀ ਵੀ ਲੋੜ ਹੈ। ਇਸੇ ਵਿੱਚ ਕੁਝ ਆਗੂ ਕਈ ਵਾਰ ਭੂਮਿਕਾ ਨਿਭਾ ਦਿੰਦੇ ਨੇ। ਪ੍ਰਗਟ ਸਿੰਘ ਦੱਸਦੇ ਹੈ ਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਉਸ ਮੀਟਿੰਗ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਬਾਰੇ ਚੇਤਾਵਨੀ ਦਿੱਤੀ ਸੀ, ਵਰਜਿਆ ਸੀ ਕਿ ਭਾਈ ਅਜਿਹਾ ਨਾ ਕਰੋ, ਇਸ ਦੇ ਜਿਹੜੇ ਸੀਕੁਐਂਸਸ ਹੈ, ਜਿਹੜੇ ਨਤੀਜੇ ਹੈ, ਉਹ ਬੜੇ ਭਿਆਨਕ ਹੋ ਸਕਦੇ ਆ। ਇਸ ਗੱਲ ਬਾਰੇ ਵਲਟੋ ਵਿਰਸਾ ਸਿੰਘ ਵਲਟੋਹਾ ਨੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਸੁਚੇਤ ਕੀਤਾ ਸੀ, ਪਰ ਕਹਿੰਦੇ ਨੇ ਕਿ ਕਈ ਵਾਰ ਬੰਦੇ ਨੂੰ ਜਿਹੜਾ ਕੋਈ ਬੰਦਾ ਚੱਜ ਦੀ ਗੱਲ ਕਰਦਾ ਸਮਝ ਨਹੀਂ ਆਉਂਦੀ। ਜੇ ਵਿਰਸਾ ਸਿੰਘ ਵਲਟੋਹਾ ਦੀ ਗੱਲ ਉਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਮੰਨੀ ਹੁੰਦੀ ਤਾਂ ਸ਼ਾਇਦ ਇਹ ਨਤੀਜੇ ਅੱਜ ਅਕਾਲੀ ਦਲ ਨੂੰ ਨਾ ਵੇਖਣੇ ਪੈਂਦੇ।